बलजिंदर सिद्धू की अदालत ने दोषी मौत तक कैद की सजा सुनाई तीन लाख रुपए सरकारी वकील हरदीप कुमार ने इस केस विच परिवार न इंसाफ अहम भूमिका निभाई सी जिस कारण उन्होंने शहीद भगत सिंह जूडो सेंटर महिला विंग वालों सम्मानित भी किया गया

ਜਿਸ ਤੋਂ ਬਾਅਦ ਜੱਜ ਨੇ 15 ਮਹੀਨਿਆਂ ਦੀ ਸੁਣਵਾਈ ਤੋਂ ਬਾਅਦ ਆਪਣਾ ਫੈਸਲਾ ਸੁਣਾਇਆ 29 ਜੁਲਾਈ ਨੂੰ ਮਾਸੂਮ ਕੁੜੀ ਦੀ ਮਾਂ ਨੇ ਪੁਲਿਸ ਨੂੰ ਦੱਸਿਆ ਕਿ ਉਹ ਕਰੇਲੂ ਨੌਕਰਾਨੀ ਵਜੋਂ ਕੰਮ ਕਰਦੀ ਹੈ ਉਸ ਦਾ ਪਿਤਾ ਵੀ ਮਜ਼ਦੂਰ ਵਜੋਂ ਕੰਮ ਕਰਦਾ ਹੈ ਜਦੋਂ ਉਸ ਦਾ ਪਿਤਾ ਕੰਮ ਤੋਂ ਘਰ ਵਾਪਸ ਆਉਂਦਾ ਹੈ ਤਾਂ ਉਹ ਆਪਣੀ ਧੀ ਨੂੰ ਆਪਣੇ ਕੋਲ ਛੱਡ ਕੇ ਦੂਜੇ ਲੋਕਾਂ ਦੇ ਘਰਾਂ ਵਿੱਚ ਕੰਮ ਤੇ ਚਲੀ ਜਾਂਦੀ ਹੈ ਜਦੋਂ ਕਿ ਉਸ ਦਾ ਪਤੀ ਸ਼ੇਰ ਤੋਂ ਬਾਹਰ ਕੰਮ ਕਰਦਾ ਹੈ 29 ਜੁਲਾਈ ਦੀ ਸ਼ਾਮ ਨੂੰ ਦੋਸ਼ੀ ਅਭਿਸ਼ੇਕ ਨੇ ਉਸ ਕੋਲ ਆ ਕੇ ਕਿਹਾ ਤੁਸੀਂ ਬੱਚੇ ਨੂੰ ਉਸ ਦੇ ਹਵਾਲੇ ਕਰ ਸਕਦੇ ਹੋ ਅਤੇ ਕੰਮ ਤੇ ਜਾ ਸਕਦੇ ਹੋ ਸ਼ਾਮ 5:30 ਵਜੇ ਦੇ ਕਰੀਬ ਉਹ ਆਪਣੀ ਤੀਨੂੰ ਅਭਿਸ਼ੇਕ ਕੋਲ ਛੱਡਦਾ ਸਜਾ ਦਬਾਈਏ ਪਹਿਲੇ ਲੜਕੀ ਬਾਰੇ ਦੱਸੋ ਕਿ ਕਿਦਾਂ ਇਹ ਕੇਸ ਹੋਇਆ ਸੀ ਜੀ ਮੈਂ ਹਰਦੀਪ ਕੁਮਾਰ ਬਹੁਤਰਾ ਸਹਾਇਕ ਜ਼ਿਲ੍ਹਾ ਅਟਾਰਨੀ ਇਹ ਜਿਹੜਾ ਕੇਸ ਆ ਜੁਲਾਈ ਮਹੀਨੇ 2024 ਵਿੱਚ ਜਿਹੜੀ ਘਟਨਾ ਵਾਪਰੀ ਸੀਗੀ ਬੱਚੀ ਨਾਲ ਜਦੋਂ ਜਿਹੜਾ ਇਹ ਦੋਸ਼ੀ ਐ ਉਹਦੇ ਨਾਲ ਜਿਹੜਾ ਗਲਤ ਕੰਮ ਕਰਕੇ ਤੇ ਉਥੋਂ ਭੱਜ ਗਿਆ ਸੀ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਜਲਦੀ ਇਹਦੀ ਇਨਵੈਸਟੀਗੇਸ਼ਨ ਬੜੇ ਸੱਚੇ ਢੰਗ ਨਾਲ ਕਰਕੇ ਤੇ ਚਲਾਨ ਜਲਦੀ ਅਦਾਲਤ ਵਿੱਚ ਪੇਸ਼ ਕੀਤਾ ਮੈਡਮ ਅਲਜਿੰਦਰ ਕੋਰ ਸਿੱਧੂ ਜੱਜ ਸਾਹਿਬ ਉਹਨਾਂ ਨੇ ਵੀ ਕੇਸ ਜਿਹੜਾ ਆ ਉਹ ਡੇ ਬਾਏ ਡੇ ਵੀ ਚਲਾਇਆ ਛੋਟੀਆਂ ਤਰੀਕਾ ਪਾਈਆਂ ਗਈਆਂ ਤੇ ਬੜੇ ਸੱਚੇ ਢੰਗ ਨਾਲ ਜਿਹੜਾ ਉਹਨਾਂ ਨੇ ਟ੍ਰਾਇਲ ਜਿਹੜਾ ਖਤਮ ਕਰਕੇ ਆਰਗੂਮੈਂਟ ਤੇ ਜਿਹੜੇ ਆ ਉਹ ਬੱਚੇ ਨੂੰ ਇਨਸਾਫ ਮਿਲਿਆ ਬੱਚੇ ਨੂੰ 6 ਲੱਖ ਰੁਪਏ ਜੁਰਮਾਨਾ ਜਿਹੜਾ ਸੀਗਾ ਉਹਨੂੰ ਦੋਸ਼ੀ ਨੂੰ ਜੁਰਮਾਨਾ ਪਾ ਕੇ ਤੇ ਬੱਚੇ ਨੂੰ ਇਨਸਾਫ ਦਿੱਤਾ ਗਿਆ 6 ਲੱਖ ਰੁਪਏ ਉਹਦੀ ਵੈਲਫੇਅਰ ਲਈ ਉਹਦੇ ਵਿਕਾਸ ਲਈ ਬੱਚੇ ਦੇ ਜਿਹੜਾ ਉਹਦੇ ਨਾਮ ਕੀਤਾ ਗਿਆ ਉਸ ਤੋਂ ਇਲਾਵਾ ਦੋਸ਼ੀ ਨੂੰ ਜਿਹੜਾ ਆ ਉਹ ਜੁਰਮਾਨਾ ਵੀ ਪਾਇਆ ਗਿਆ ਤੇ ਸਜ਼ਾ ਜਿਹੜੀ ਆ ਲਾਈਫ ਇੰਪ੍ਰਿਜ਼ਨਮੈਂਟ ਦਿੱਤੀ ਲਾਈਫ ਇੰਪ੍ਰਿਜ਼ਨਮੈਂਟ ਸਿਰਫ ਇੱਕ ਸਿੰਪਲ ਨਹੀਂ ਸੀ ਕਿ ਸਿਰਫ ਜਿੰਦਗੀ ਦੀ سزا ਜ ਸਨ ਨੋਰਮਲ ਬਾਅਦ ਵਿੱਚ ਉਹਨੂੰ ਕਮਿਊਨਿਟੀ ਕੀਤਾ ਘੱਟ ਕੀਤਾ ਜਾਂਦਾ ਜਾਂ ਕੁਝ ਉਹਦੇ ਵਿੱਚ ਜੱਸ ਸਾਹਨੇ ਲਿਖਿਆ ਹੈ ਕਿ ਜਿੰਨੀ ਇਹਦੀ ਲਾਈਫ ਰਹਿ ਗਈ ਹੈ ਓਨੀ ਦੇਰ ਤੱਕ ਜੇ ਅੰਦਰ ਰਹੇਗਾ ਮਤਲਬ ਕਿ ਇਹ ਜਿਹੜਾ ਨਵੀਂ ਧਾਰਾ ਜਿਹੜੀਆਂ ਨਵੇਂ ਕਾਨੂੰਨ ਆਏ ਨੇ ਉਹਨਾਂ ਤਹਿਤ 65 ਧਾਰਾ 65 ਉਸ ਤੋਂ ਇਲਾਵਾ ਸ਼ੇਪੋਕਸ ਐਕਟ ਉਹਦੇ ਤਹਿਤ ਜਿਹੜਾ ਸੀ ਇਹ ਮਾਮਲਾ ਜਿਹੜਾ ਸੀ ਦਰਜ ਹੋਇਆ ਸੀ ਕੇਸ ਚੱਲਿਆ ਦੋਸ਼ੀ ਦੀ ਉਮਰ ਕਿੰਨੀ ਸੀ ਦੋਸ਼ੀ ਦੀ ਉਮਰ ਕਰੀਬ 22 ਸਾਲ ਦੇ ਕੋਈ ਹੈ ਤੇ ਲੜਕੀ ਦੇ ਦੱਸਿਆ ਗਿਆ ਕਿ ਗਰੀਬ ਪਰਿਵਾਰ ਤੋਂ ਸੀ ਕੀ ਕਰਦੇ ਸੀ ਉਹਦੇ ਪਰਿਵਾਰ ਉਹ ਕਿੱਦਾਂ ਇੰਸੀਡੈਂਟ ਹੋਇਆ ਸੀ ਜੀ ਉਹ ਕੋਈ ਜਿੱਸਾ ਅੱਜ ਕੱਲ ਜਿਹੜੇ ਫਾਸਟ ਫੂਡ ਦੀ ਰੇੜੀ ਜਾਂ ਜੂਸ ਕਰਾ ਦੀ ਰੇੜੀ ਉਹ ਹੀ ਉਹਨਾਂ ਦਾ ਕੰਮ ਸੀ ਕੋਈ ਘਰਾਂ ਦੇ ਵਿੱਚ ਵੀ ਕੰਮ ਕਰਦੇ ਸੀ ਜਿਹੜੀ ਉਹਦੀ ਮਾਤਾ ਆ ਜਾਂ ਸੱਸ ਸੀ ਉਹ ਲੋਕਾਂ ਦੇ ਘਰ ਚ ਕੰਮ ਕਰਦੀ ਸੀ ਇਹ ਜਿਹੜਾ ਦੋਸ਼ੀ ਹੈ ਕਹਿੰਦਾ ਮੇਰੀ ਭਤੀਜੀਆਂ ਵਰਗੀ ਆ ਇਹਨੂੰ ਮੈਂ ਕੋਈ ਨਹੀਂ ਘਰ ਸਾਹਮਣਾ ਤੁਸੀਂ ਕੰਮ ਕਰ ਰਹੇ ਹੋ ਜਦੋਂ ਉਹ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਲੜਕੀ ਜਿਹੜੀ ਆ ਕੋਈ ਸਹੀ ਸਹੀ ਹਾਲਾਤ ਚ ਨਹੀਂ ਸੀ ਇਹ ਲਗਾਇਆ ਸੀ ਜਿਹੜਾ ਸਾਫ਼ ਜਾਹਿਰ ਸੀ ਜਿਹੜਿਆ ਸ਼ਬਦ ਵੀ ਕਹਿਣ ਲੱਗਿਆ ਥੋੜਾ ਜਿਆ ਹੁੰਦਾ ਹੈ ਕਿ ਪਬਲਿਕ ਚ ਕੀ ਅਸੀਂ ਕੀ ਇਹਨੂੰ ਬਿਆਨ ਕਰੀਏ ਇਹ ਉੱਥੇ ਪੱਜ ਚੁੱਕਾ ਸੀ ਤੇ ਜਦੋਂ ਡਾਕਟਰੀ ਮਾਇਨਾ ਵੀ ਲੜਕੀ ਦਾ ਹੋਇਆ ਤੇ ਪਾਇਆ ਗਿਆ ਕਿ ਹਾਂ ਉਹਦੇ ਨਾਲ ਕੁਝ ਗਲਤ ਹੈ ਉਸ ਤੋਂ ਇਲਾਵਾ ਕੋਈ ਵੀ ਸਦਕ ਡਿਫੈਂਸ ਨਹੀਂ ਕਰ ਸਕਿਆ ਕਿ ਕਿਉਂ ਉਹ ਪੱਜ ਜਿਸ ਤਰ੍ਹਾਂ ਸੀ ਕਿਉਂਕਿ ਇਹਨਾਂ ਕੇਸਾਂ ਵਿੱਚ ਜਿਹੜਾ ਆ ਜੇਕਰ ਬੱਚੇ ਨਾਲ ਇਸ ਤਰ੍ਹਾਂ ਦੀ ਗੱਲ ਹੁੰਦੀ ਆ ਤੇ ਪੋਸ਼ਕ ਜਿਹੜੇ ਆ ਜ਼ਿੰਮੇਵਾਰੀਆਂ ਦੋਸ਼ੀ ਤੇ ਆਂਦੀਆਂ ਨੇ ਕਿ ਤੁਸੀਂ ਦੱਸੋ ਵੀ ਤੁਸੀਂ ਕੀ ਕਹਿਣਾ ਚਾਹਦੇ ਹੋ ਉਹ ਕੋਈ ਪ੍ਰੂਫ ਨਹੀਂ ਕਰ ਸਕਿਆ ਆਪਣੇ ਕੇਸ ਨੂੰ ਤੇ ਸਰਕਾਰ ਨੇ ਬਹੁਤ ਹੀ ਸਚਜੇ ਢੰਗ ਨਾਲ ਪੁਲਿਸ ਦੀ ਵੀ ਕਾਰਵਾਈ ਬਹੁਤ ਵਧੀਆ ਰਹੀ ਜੱਸ ਸਾਹਮਣੇ ਵੀ ਨਿਆ ਜਿਹੜਾ ਬੱਚਨ ਦਿੱਤਾ ਜੀ ਲੜਕੀ ਵੀ ਫਿਜ਼ਿਕਲੀ ਅਬਨਾਰਮਲ ਵੀ ਕੁਝ ਨਹੀਂ ਬੱਚਾ ਤੇ ਜੇ ਸਿਰਫ 2.5 2 ਸਾਲ 3 ਮਹੀਨੇ ਦੀ ਸੀ ਅਜੇ ਉਹ ਬੋਲ ਨਹੀਂ ਸੀ ਪਾਣੀ ਜੀ ਤੇ ਅਜੇ ਚਿੰਨੀ ਕੋਈ ਔਕੜ ਆਈ ਕਿਉਂਕਿ ਇਹੋ ਜੇ ਕੇਸਾਂ 'ਚ ਬਹੁਤ ਜ਼ਿਆਦਾ ਪ੍ਰੋਬਲਮ ਆਂਦੀਆਂ ਤੇ ਇੱਕ ਤੇ ਗਰੀਬ ਪਰਿਵਾਰ ਨਾਲ ਸੰਬੰਧ ਅਸੀਂ ਤੇ ਦੂਜੇ ਉਹ ਵਕੀਲ ਵੀ ਨਹੀਂ ਹੀ ਕਰ ਸਕਦੇ ਤੁਸੀਂ ਉਹਨਾਂ ਨੂੰ ਪੂਰੀ ਹੈਲਪ ਕੀਤੀ ਹੈ ਜੀ ਦੇਖੋ ਮੇਰਾ ਤਾਂ ਕੰਮ ਹੈ ਜੋ ਵੀ ਸਰਕਾਰ ਦੇ ਕੇਸ ਹੈ ਉਹਨਾਂ ਨੂੰ ਟੰਗਣਾ ਲੋਦੂ ਮੈਂ ਕੇਸਾਂ ਨੂੰ ਲੜਾਂ ਜੋ ਵੀ ਸਾਡੇ ਕੋਲ ਬਿਨਾਂ ਸੰਦਾ ਸੀ ਸਾਹਮਣੇ ਰੱਖੀਏ ਜਿਹੜੇ ਗਰੀਬ ਪਰਿਵਾਰ ਦੀ ਅਸੀਂ ਗੱਲ ਕਰ ਰਹੇ ਹਾਂ ਜੋ ਅੱਜ ਮਾਹੌਲ ਬਣ ਚੁੱਕੇ ਨੇ ਸਰਕਾਰ ਆ ਬਹੁਤ ਵਧੀਆ ਤਰੀਕੇ ਨਾਲ ਜਿਹੜੇ ਆ ਉਹ ਸੇਵਾਵਾਂ ਨਿਭਾ ਰਹੇ ਨੇ ਆਪਣੀ ਦੱਸ ਰਹੇ ਨੇ ਪੁਲਿਸ ਵੀ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਕੀਤੀ ਹੈ ਸੈਂਟਿਫਿਕਲੀ ਵੀ ਕੀਤੀ ਹੈ ਜੀ ਇਸ ਤੋਂ ਇਲਾਵਾ ਜੋ ਕੋਰਟ ਨੇ ਕੋਰਟ ਨੇ ਬਹੁਤ ਵਧੀਆ ਫਾਸਟ ਐਕਸਪੈਸ਼ਲ ਕੋਰਸ ਤੇ ਉਹਨਾਂ ਨੇ ਵੀ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਇਸ ਕੇਸ ਨੂੰ ਡੇ ਬਾਈ ਡੇ ਚਲਾ ਕੇ ਇਸ ਜਲਦੀ ਜਲਦੀ ਜਿਹੜਾ ਉਹਨੂੰ ਨਿਆ ਕਿਸੇ ਦਾ ਪ੍ਰੈਸ਼ਰ ਇਸ ਦੌਰਾਨ ਪ੍ਰੈਸ਼ਰ ਦੀ ਨਹੀਂ ਕੋਈ ਅਸਾਂ ਦੀ ਕੋਈ ਵੀ ਗੱਲ ਆਜੀ ਅੱਜ ਸਨਮਾਨਿਤ ਕੀਤਾ ਜਾ ਰਿਹਾ ਤੁਹਾਨੂੰ ਜੁਡੋ ਸੈਂਟਰ ਵੱਲੋਂ ਤੇ ਇਸਤਰੀ ਸਭਾ ਵੱਲੋਂ ਠੀਕ ਹੈ ਨਾ ਚਾਹੋਗੇ ਮੈਂ ਬਹਾਰੀਆਂ ਜੀ ਮੈਂ ਸਾਸੀ ਸਾਹਿਬ ਨੂੰ ਉਹਨਾਂ ਦੀ ਟੀਮ ਸਾਰੀ ਨੂੰ ਕੋਰ ਸਾਹਿਬ ਮਹਿਲਾ ਜਿਹੜੇ ਨੇ ਇਹਨਾਂ ਸਾਰਿਆਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਇਹ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ ਇਸ ਜ਼ਿਲ੍ਹੇ ਵਿੱਚ ਇਹ ਮੇਰੇ ਲਈ ਬੜੀ ਮਾਨ ਦੀ ਗੱਲ ਹੈ ਕਿ ਅੱਜ ਮੈਨੇ ਉੱਥੇ ਬਲਾ ਗਿਆ ਮੇਰੇ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਮੈਨੂੰ ਤਸਵੀਰੀ ਜੋ ਇਹਨਾਂ ਨੂੰ ਦੱਸਿਆ ਤੇ ਮੇਰੇ ਲਈ ਬੜੀ ਖੁਸ਼ੀ ਦੀ ਗੱਲ ਸੀ ਕਿ ਮੈਂ ਇਹਨਾਂ ਕੋਲ ਸੋਸਾਇਟੀ ਨੂੰ ਕੋਈ ਮੈਸੇਜ ਦੇਣਾ ਚਾਹ ਰਿਹਾ ਕਿ ਕਿਉਂਕਿ ਜਗ੍ਹਾ-ਜਗ੍ਹਾ ਤੇ ਦਰਿੰਦੇ ਫਿਰ ਰਹੇ ਐ ਔਰ ਛੋਟੀਆਂ ਬੱਚੀਆਂ ਇਦਾਂ ਹੀ ਘੁੰਮਦੀਆਂ ਹੁੰਦੀਆਂ ਜੀ ਮੈਂ ਜੋ ਦੇਖਿਆ ਕਿ ਵਾਕਈ ਇਹ ਨਾ ਅੱਜ ਦੀ ਇੱਕ ਬੜੀ ਵੱਡੀ ਲੋੜ ਹੈ ਕਿ ਬੱਚਿਆਂ ਨੂੰ ਸਕੂਲ ਦੇ ਵਿੱਚ ਇੱਕ ਲੈਕਚਰ ਜ਼ਰੂਰ ਲੱਗਣੇ ਚਾਹੀਦੇ ਨੇ ਜੇ ਇਸ ਬੇਸ ਤੇ ਕਿ ਇੱਕ ਕੀ ਚਾਰਕੋਸ਼ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਹੈ ਕਿ ਜੇਕਰ ਕੋਈ ਸੋਚ ਦੇਰ ਕੇ 16 ਸਾਲ ਦੀ ਲੜਕੀ ਆ ਜਾਂ 14 ਸਾਲ ਦੀ ਲੜਕੀ ਉਹਦੇ ਜੇਕਰ ਹਾਂ ਕਹੇ ਤੇ ਜੋ ਮਰਜੀ ਐਸਾ ਨਹੀਂ ਐ ਜੇ 18 ਸਾਲ ਤੋਂ ਲੜਕੀ ਦੀ ਘਾਟ ਹੋ ਮਰੇ ਚਾਹੇ ਉਹ ਹਾਂ ਵੀ ਕਹਿੰਦੀ ਆ ਉਹ ਅਸੀਂ ਉਹਨਾਂ ਕੁਝ ਵੀ ਐਸਾ ਦੀ ਗੱਲ ਨਹੀਂ ਕਰ ਸਕਦੇ ਕਿਉਂਕਿ 18 ਸਾਲ ਤੋਂ ਜਿਹੜਾ ਕਾਨੂੰਨ ਦੇ ਮੁਤਾਬਕ ਜਿਹੜੀ ਹੈ ਇਹ ਘਾਟ ਹੀ ਮੰਨੀ ਜਾਂਦੀ ਤਾਂ ਉਹਦੀ ਕੰਸੈਂਟ ਜਿਹੜੀ ਹੈ ਉਹ ਰੈਲੇਵੈਂਟ ਮਤਲਬ ਕਿ ਉਹ ਉਹਨੂੰ ਨਹੀਂ ਲਾਗੂ ਕੀਤਾ ਜਾਂਦਾ ਨਾਰਮਲੀ ਇਸ ਕਰਕੇ ਉਹਦੀ ਕੰਸੈਂਟ ਜਿਹੜੀ ਆ ਉਹਦਾ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਇਸ ਕਰਕੇ ਸਕੂਲਾਂ ਚ ਪਤਾ ਹੋਣਾ ਚਾਹੀਦਾ ਕਿ ਅਸੀਂ ਜਿਹੜੀ ਆ ਇਨਾ ਜਿਹੜੇ ਇਸ ਤਰ੍ਹਾਂ ਦੇ ਕੰਮ ਨੇ ਉਹਨਾਂ ਨੂੰ ਅਸੀਂ ਦੁਸ਼ਤ ਕਰਮ ਨਾ ਕਰੀਏ ਤੇ ਦੁਹਰਈਏ ਨਾ ਚ